ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਗੁਰੂ ਸਾਹਿਬ ਦੀ ਕਿਰਪਾ ਸਦਕਾ ਅਸੀਂ ਪਹੁੰਚੇ ਹਾਂ MP ਦੇ ਵਿੱਚ ਇੰਦੌਰ। ਇੰਦੌਰ ਸ਼ਹਿਰ ਜਿਹੜਾ ਸਭ ਤੋਂ ਸੋਹਣਾ ਸ਼ਹਿਰ ਹੈ ਪੂਰੇ ਭਾਰਤ ਦੇ ਵਿੱਚ, ਔਰ ਛੇ ਵਾਰੀ ਨੰਬਰ 1 ਤੇ ਆਇਆ ਹੈ ਸੁੰਦਰਤਾ ਦੇ ਵਿੱਚ, ਸਫਾਈ ਦੇ ਵਿੱਚ। ਔਰ ਇੱਥੋਂ ਦਾ ਵੈਦਰ ਦੇਖ ਲਓ, ਜਿਵੇਂ ਹੁਣ ਪੰਜਾਬ ਦੇ ਵਿੱਚ ਬਹੁਤ ਧੁੰਦ ਪੈ ਰਹੀ ਹੈ ਤੇ ਇੱਥੇ ਬਿਲਕੁਲ ਕੜਾਕੀ ਧੁੱਪ ਨਿਕਲੀ ਹੈ ਤੇ ਠੰਡ ਇੱਥੇ ਸਿਰਫ ਸਵੇਰੇ ਔਰ ਸ਼ਾਮ ਨੂੰ ਆ। ਹੁਣ ਥੋੜ੍ਹੀ ਥੋੜ੍ਹੀ ਹਵਾ ਵਗ ਰਹੀ ਹੈ ਤੇ ਨਾਲ ਧੁੱਪ ਨਿਕਲੀ ਪਈ ਆ। ਸੂਰਜ ਦੇਖੋ ਕਿੰਨਾ ਕੜਕਦਾ ਨਿਕਲਿਆ ਹੈ। ਔਰ ਇੱਧਰ ਦੇ ਲੋਕ ਵੀ ਬਹੁਤ ਚੰਗੇ ਲੋਕ ਨੇ। ਸਰਦਾਰ ਨੂੰ ਵੇਖ ਕੇ, ਸਿੰਘਾਂ ਨੂੰ ਵੇਖ ਕੇ ਸਾਰੇ ਹੱਥ ਹੀ ਜੋੜੀ ਜਾਂਦੇ ਨੇ। ਸਾਰੇ ਆਪਣਾ ਕੋਈ ਸਤਿ ਸ੍ਰੀ ਅਕਾਲ ਕਹਿੰਦਾ, ਕੋਈ ਫਤਿਹ ਬੁਲਾਉਂਦਾ। ਔਰ ਬਹੁਤ ਚੰਗੇ ਲੋਕ ਨੇ। ਆਪਾਂ ਨੂੰ ਇਹਨਾਂ ਤੋਂ ਸ਼ਿਕਸ਼ਾ ਲੈ ਲੈਣੀ ਚਾਹੀਦੀ ਆ। ਭਾਵੇਂ ਹੀ ਇੱਥੇ ਲਾ ਲਓ ਤੁਸੀਂ, ਜਿਵੇਂ ਅੱਜ ਅਯੋਧਿਆ ਦਾ ਪ੍ਰੋਗਰਾਮ ਆ, ਤੇ ਤੁਸੀਂ ਦੇਖੋ ਜਿੰਨੇ ਵੀ ਅਸੀਂ ਦੇਖੇ ਨਾ ਜਿਹੜਾ ਪ੍ਰੋਗਰਾਮ ਮਨਾ ਰਹੇ ਆ, ਉਹ ਸਾਨੂੰ ਦੇਖ ਕੇ ਜ਼ਰੂਰ ਹੱਥ ਸਾਰੇ ਜੋੜਦੇ ਨੇ। ਸੋ ਇਸ ਕਰਕੇ ਆਪਾਂ ਸਾਰੇ ਏਕਤਾ ਰੱਖੀਏ, ਪਿਆਰ ਰੱਖੀਏ। ਗੁਰੂ ਪਿਤਾ ਜੀ ਨੇ ਸਿਖਾਇਆ, ਮਾਨਸ ਕੀ ਜਾਤ ਸਭ ਏਕੇ ਪਹਿਚਾਨੇ। ਵਾਹਿਗੁਰੂ ਜੀ ਕਾ ਖਾਲਸਾ।